ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ੍ਰੀ ਅਕਾਲ ਜੀ।
ਕੌਣ ਬੋਲ ਰਹੇ ਹੋ ਮੈਡਮ?
ਅਸੀਂ ਕੰਪਨੀ 'ਚੋਂ ਬੋਲਦੇ ਹਾਂ।
ਠੀਕ ਹੈ, ਬੋਲੋ ਜੀ।
ਹਾਂਜੀ, ਤੁਹਾਡੀ ਉਹ ਇੰਸਟਾ ਦੀ ਪ੍ਰੋਮਿਸ ਕਰਾਉਣੀ ਹੈ ਕਿ?
Insta promotion?
ਹਾਂਜੀ।
ਮਤਲਬ ਤੁਸੀਂ ਕੀ ਕਰਦੇ ਹੋ, ਫੋਲੋਵਰ ਵਗੈਰਾ ਵਧਾਉਂਦੇ ਹੋ ਜਾਂ ਕੁਛ ਹੋਰ ਕੀ ਕਰਦੇ ਹੋ?
ਹਾਂਜੀ, ਸਾਰੇ ਕੰਮ ਹੈ, ਫੁੱਲ ਵਗੈਰਾ ਫੋਲੋ ਵੀ ਵਧਾਉਣੇ ਆ, ਫੋਲੋਵਰ ਵੀ।
ਹੂੰ।
ਤੇ ਹੋਰ ਵੀ ਕੰਮ ਬਹੁਤ ਨੇ, ਕਰੋਗੇ ਕਿ ਤੁਸੀਂ?
ਅਮ, ਦੂਜਾ ਕੰਮ ਕਰਾ ਦੋਗੇ ਜੀ?
ਕਿਹੜਾ ਦੂਜਾ?
ਪਹਿਲਾ ਕੰਮ ਤਾਂ ਉਹ ਹੁੰਦਾ ਜੋ ਇਨਸਾਨ ਕਰਦਾ ਹੈ, ਹਨਾ ਜੀ? ਜਿਵੇਂ ਅਸੀਂ ਪਹਿਲਾ ਕੰਮ ਅਸੀਂ ਖੇਤੀ ਕਰਦੇ ਹਾਂ।
ਅੱਛਾ।
ਤੇ ਦੂਜਾ ਕੰਮ ਉਹੀ ਹੁੰਦਾ ਜਿਹੜੇ ਕੰਮ ਦੇ ਪਿੱਛੇ ਪੂਰੀ ਦੁਨੀਆ ਪਈ ਵੀ ਹੈ।
ਅਸੀਂ ਤਾਂ ਇੰਸਟਾਗ੍ਰਾਮ ਨਾਲ ਜੁੜੇ ਹੋਏ ਚੀਜ਼ਾਂ ਨੇ ਜਿਹੜੀਆਂ, ਉਹ ਕਰਦੇ ਹਾਂ ਜੀ।
ਹੂੰ। ਅੱਛਾ ਅੱਛਾ।
ਹਾਂਜੀ, ਕੰਪਨੀ 'ਚ ਬੋਲਦੇ ਹਾਂ।
ਅੱਛਾ, ਤੇ ਤੁਸੀਂ ਇੰਸਟਾਗ੍ਰਾਮ ਤੇ ਸਰਵਿਸ ਦਿੰਦੇ ਹੋ, ਸਾਨੂੰ ਪਰ ਦੂਜੀ ਸਰਵਿਸ ਚਾਹੀਦੀ ਹੈ ਜੀ। ਕੋਈ ਉਹ ਜਿਹਾ ਕੋਈ ਜੁਗਾੜ ਹੈ ਤਾਂ ਲਵਾਓ ਸਾਡਾ, ਐਂ ਨਾ ਕਰੋ। ਛੜੇ ਛਾਂਟ ਬੰਦੇ ਹਾਂ ਅਸੀਂ, ਇੱਥੇ ਆਪਦਾ ਟਾਈਮ ਪਾਸ ਕਰਦੇ ਹਾਂ। ਹੁਣ ਜੇ ਤੁਸੀਂ ਜੇ ਆਪਦਾ ਕੁਝ ਕਰਾਓ ਤਾਂ ਸਾਡਾ ਹੱਲ ਹੋ ਜੇ। ਹੂੰ। ਹੂੰ।
ਨਹੀਂ ਜੀ, ਸਾਡੇ ਕੋਲ ਇਹੋ ਜਿਹੀ ਕੋਈ ਸੁਵਿਧਾ ਹੈ ਹੀ ਨਹੀਂ ਗੀ।
ਚਲੋ ਹੋਰ ਸੁਣਾਓ ਜੀ, ਤੁਹਾਡਾ ਨਾਮ ਦੱਸੋ ਪਹਿਲਾਂ ਕੀ ਹੈ?
ਮੇਰਾ ਨਾਮ ਪ੍ਰਵੀਨ ਕੌਰ।
ਪ੍ਰਵੀਨ ਕੌਰ ਹੈ। ਉਮਰ ਕਿੰਨੀ ਹੈ ਤੁਹਾਡੀ ਜੀ?
ਉਮਰ ਮੇਰੀ ਤੀਹ ਸਾਲ।
ਤੀਹ ਸਾਲ ਦੀ ਉਮਰ ਹੈ। ਵਿਆਹੇ ਹੋਏ ਹੋ ਤੁਸੀਂ?
ਹਾਂਜੀ।
ਅੱਛਾ, ਜਵਾਕ ਕਿੰਨੇ ਤੁਹਾਡੇ?
ਜਵਾਕ ਇੱਕ ਲੜਕਾ, ਇੱਕ ਲੜਕੀ।
ਅੱਛਾ, ਇੱਕ ਲੜਕਾ ਤੇ ਲੜਕੀ।
ਹਾਂਜੀ।
ਘਰ ਵਾਲਾ ਖੁਸ਼ ਰੱਖਦਾ
ਹਾਂਜੀ।
ਹੈਂ?
ਰੱਖਦਾ ਹੈ ਨਾ।
ਤੁਹਾਡੀ ਬੋਲੀ ਨੂੰ ਸੁਣ ਕੇ ਤਾਂ ਲੱਗਦਾ ਵੀ ਖੁਸ਼ ਰੱਖਦਾ ਹੋਊਗਾ, ਜਿਵੇਂ ਤੁਹਾਨੂੰ ਜ਼ਰੂਰਤ ਹੈਗੀ ਅੰਦਰੋਂ ਦੀ, ਅੰਦਰ ਦੀ ਤਪਿਸ਼ ਤੁਹਾਨੂੰ ਚਾਹੀਦੀ ਹੈ, ਜਿਹੜੀ ਤਪਿਸ਼ ਹੁੰਦੀ ਹੈ।
ਅੱਛਾ ਜੀ।
ਹੋਰ ਕੀ।
ਬੜੇ ਚਿਹਰੇ ਪੜ੍ਹਦੇ ਹੋ ਤੁਸੀਂ।
ਚਿਹਰਾ ਤਾਂ ਤੁਹਾਡਾ ਹਜੇ ਦੇਖਿਆ ਨਹੀਂ, ਚਿਹਰਾ ਜਦੋਂ ਦੇਖਿਆ ਤਾਂ ਉਹਦਾ ਕੰਮ ਹੋ ਜਾਣਾ। ਹੂੰ।
ਤਾਂ ਵੀ ਆਵਾਜ਼ ਦੇਖ ਕੇ ਪਛਾਣ ਲੈਂਦੇ ਕੋਈ ਸੀਰੀਅਸ ਆ।
ਹਾਂ, ਮੈਂ ਤੁਹਾਡੀ ਆਵਾਜ਼ ਸੁਣ ਕੇ ਪਛਾਣ ਲਿਆ ਵੀ ਤੁਹਾਨੂੰ ਇੱਕ ਐਸੇ ਜੋਸ਼ੀਲੇ ਮਰਦ ਦੀ ਜ਼ਰੂਰਤ ਹੈ ਜਿਹੜਾ ਐਮ ਡੀ ਐਚ ਦੇ ਤੜਕੇ ਵਾਂਗੂ ਤੁਹਾਡਾ ਅੰਗ ਅੰਗ ਫੜਕਾ ਦੇਵੇ।
ਅੱਛਾ ਜੀ।
ਹੂੰ। ਛੱਡੋ ਫਿਰ ਕਿਹੜਾ,
ਇਹੋ ਜਿਹੀ ਤਾਂ ਨਾ।
ਛੱਡੋ ਫਿਰ ਕਿਹੜੇ ਇੰਸਟਾਗ੍ਰਾਮ ਦਾ ਕੰਮ ਹੈ, ਤੂੰ ਮੇਰੇ ਨਾਲ ਗਾਟੀ ਪਾ ਤੂੰ। ਹੂੰ।
ਨਹੀਂ ਜੀ, ਫਿਰ ਕੰਪਨੀ 'ਚ ਲੱਗੇ ਹੋਏ ਹਾਂ ਅਸੀਂ, ਇਹੋ ਜਿਹਾ ਕੁਛ ਕਰ ਵੀ ਨਹੀਂ ਸਕਦੇ, ਕਸਟਮਰਾਂ ਨਾਲ ਗੱਲ ਕਰਨਾ ਹੀ ਸਾਡਾ ਕੰਮ ਹੈ।
ਤੁਸੀਂ ਕੰਪਨੀ ਵਾਲੇ ਕੀ ਦਿੰਦੇ ਆ ਤੁਹਾਨੂੰ?
ਕੰਪਨੀ ਵਾਲੇ ਦਿੰਦੇ ਆ ਪੰਦਰਾਂ ਹਜ਼ਾਰ ਰੁਪਇਆ।
ਪੰਦਰਾਂ ਹਜ਼ਾਰ ਰੁਪਏ ਵਿੱਚ ਤੂੰ ਲੋਕਾਂ ਨਾਲ ਗੱਲਾਂ ਕਰਦੇ ਆ ਜਾਂ ਨਾ ਤੂੰ ਮੇਰੇ ਨਾਲ ਸੈਟਿੰਗ ਕਰ ਲਾ ਤੂੰ, ਵਧੀਆ ਆਪਣੇ ਕੋਲ ਜ਼ਮੀਨ ਹੈਗੀ। ਹੂੰ।
ਅੱਛਾ।
ਤੇ ਹੋਰ ਐਵੇਂ ਕਿਉਂ ਟੈਨਸ਼ਨ ਤੇ ਕਿਉਂ ਪਰੇਸ਼ਾਨੀ ਪਾਈ ਆਪਣੇ ਆਪ ਨੂੰ?
ਇਹ ਤਾਂ ਦੇਖੋ ਜੀ, ਮਿਹਨਤ ਮਿਹਨਤ ਕਰਦੇ ਹਾਂ, ਹੁਣ ਤੁਹਾਡੇ ਨਾਲ ਸੈਟਿੰਗ ਕਰਾਂਗੇ। ਠੀਕ ਆ, ਫਿਰ ਕਦੇ ਪਤਾ ਚੱਲ ਜੂਗਾ।
ਨਹੀਂ, ਘਰੇ ਪਤਾ ਚੱਲਣ ਦੇਵਾਂਗੇ ਤਾਂ ਹੀ ਹੈ ਨਾ, ਘਰੇ ਪਤਾ ਕਿਵੇਂ ਚੱਲਦਾ ਹੈ? ਘਰੇ ਤਾਂ ਦੱਸੇ ਤੋਂ ਪਤਾ ਲੱਗਦਾ, ਐਵੇਂ ਪਤਾ ਥੋੜ੍ਹੀ ਲੱਗਦਾ ਘਰੇ।
ਨਹੀਂ ਜੀ, ਪਤਾ ਲੱਗ ਹੀ ਜਾਂਦਾ ਘਰੇ ਵੀ ਫਿਰ।
ਐਂ ਕਿਵੇਂ ਲੱਗ ਜਾਂਦਾ?
ਤੁਹਾਡੇ ਵਰਗੇ ਹੀ ਫੈਲਾ ਦਿੰਦੇ ਆ।
ਅਸੀਂ ਤਾਂ ਜੀ ਕੁਛ ਨਹੀਂ ਫੈਲਾਉਂਦੇ, ਅਸੀਂ ਤਾਂ ਸਭ ਪਿਆਰ ਨਾਲ ਰੱਖਣ ਵਾਲੇ ਬੰਦੇ ਹਾਂ,
ਹਮ,
ਪਿਆਰ ਨਾਲ ਹੀ ਰੱਖਾਂਗੇ। ਹੁਣ ਤੁਸੀਂ ਦੱਸੋ ਵੀ ਸੈਟਿੰਗ ਕਰਨੀ ਹੈ ਤਾਂ ਤੁਹਾਡਾ ਮਨ ਹੈਗਾ ਤਾਂ ਦੇਖ ਲਓ, ਵਧੀਆ ਤਸੱਲੀਆਂ ਹੋਇਆ ਕਰਨੀਆਂ, ਬਾਹਰ ਦੀ ਬਾਹਰ ਦੀ ਬਾਹਰ ਬਾਹਰ ਦੀ ਪਰ ਸਭ ਵਧੀਆ ਚੱਲੀ ਜਾਊਗਾ।
ਚਲੋ।
ਇਹੋ ਜਿਹੀ ਕੋਈ ਦਿੱਕਤ ਵਾਲੀ ਗੱਲ ਆਉਣੀ, ਕੋਈ ਦਿੱਕਤ ਵਾਲੀ ਗੱਲ ਕੁਛ ਵੀ ਨਹੀਂ ਆਉਣੀ।
ਕੋਈ
ਹੂੰ।
ਕੋਈ ਨਹੀਂ, ਸੋਚਾਂਗੇ, ਤੁਹਾਨੂੰ ਦੱਸ ਦਿਆਂਗੇ ਅਸੀਂ ਕਾਲ ਕਰਕੇ। ਪਹਿਲਾਂ ਪੰਜ ਕ ਪਹਿਲਾਂ ਕੰ- ਪੰਜ ਕਸਟਮਰ ਦਿਓ ਸਾਨੂੰ।
ਕਾਲ ਕਰਕੇ ਤੁਸੀਂ ਤੂੰ ਕਸਟਮਰ ਤਾਂ ਮੈਂ ਪਿੰਡ 'ਚ ਮੁੰਡਿਆਂ ਨੂੰ ਕਹਿ ਦੂੰਗਾ, ਵਾਧੂ ਆ ਜਾਣਗੇ ਕਸਟਮਰ ਦੀ ਤਾਂ ਕੋਈ ਗੱਲ ਹੀ ਹੈ ਨਹੀਂ।
ਹਾਂਜੀ।
ਕਸਟਮਰ ਦੀ ਤਾਂ ਕਿਸੇ ਵੀ ਤਰੀਕੇ ਦੀ ਕੋਈ ਵੀ ਗੱਲ ਹੈ ਨਹੀਂ।
ਕਸਟਮਰ ਦਿਓਗੇ ਨਾ, ਫਿਰ ਮੇਰਾ ਕੰਮ ਇੱਕ ਦਿਨ 'ਚ ਹੋ ਜਾਊਗਾ, ਫਿਰ ਮੈਂ ਤੁਹਾਡੇ ਖਾਤਰ ਫ੍ਰੀ ਹਾਂ।
ਹੂੰ।
ਠੀਕ ਹੈ।
ਕਸਟਮਰ ਕਸਟਮਰ ਦਾ ਕੋਈ ਚੱਕਰ ਨਹੀਂ।
ਹੂੰ।
ਕਸਟਮਰ ਦਾ ਕੋਈ ਚੱਕਰ ਨਹੀਂ ਹੈ, ਕਸਟਮਰ ਜਿਵੇਂ ਮਰਜ਼ੀ ਦਵਾ ਦੇ, ਪਰ ਤੁਸੀਂ ਦੇ ਦਿਓ ਸਾਨੂੰ ਜੋ ਕਿਵੇਂ ਕਰਨਾ, ਕਿਵੇਂ ਦੋਗੇ। ਹੂੰ, ਅੱਛਾ ਕਿ ਮੰਨ ਗਏ, ਮੈਨੂੰ ਪਹਿਲਾਂ ਹੀ ਪਤਾ ਸੀ।
ਹੋਰ। ਅੱਛਾ।
ਮੈਨੂੰ ਪਹਿਲਾਂ ਪਤਾ ਲੱਗ ਗਿਆ ਸੀ, ਮੈਂ ਕਿਹਾ ਵੀ ਤੁਸੀਂ ਮੰਨੇ ਬਿਨਾਂ ਤਾਂ ਸਰਨਾ ਹੀ ਨਹੀਂ, ਮੰਨਣਾ ਹੀ ਹੈ।
ਤੁਸੀਂ ਵੀ ਤਕਲੀਫ ਵਿੱਚ ਹੋ, ਫਿਰ ਸਾਥ ਤਾਂ ਤੁਹਾਨੂੰ ਦੇਣਾ ਹੀ ਪਊਗਾ।
ਹੂੰ। ਦੇਖੋ, ਅਸੀਂ ਛੜੇ ਛਾਂਟ ਬੰਦੇ ਹਾਂ ਤਾਂ, ਠੀਕ ਹੈ।
ਹਾਂਜੀ, ਤਾਂ ਹੀ ਤਾਂ ਮੈਂ ਹਾਂ ਭਰੀ, ਅਨਮੈਰਿਡ ਹੋ ਤੁਸੀਂ।
ਤੇ ਅਨਮੈਰਿਡ ਹੈਗੇ ਤੇ ਅਸੀਂ।
ਅੱਛਾ।
ਹੂੰ।
ਕੂਆ ਪਿਆਸੇ ਕੋਲੇ ਖੁਦ ਚੱਲ ਕੇ ਆਈ ਜਾਂਦਾ ਹੈ ਕਿ।
ਹਾਂ, ਮੈਂ ਪਿਆਸਾ ਤੇ ਤੂੰ ਕੂਆ, ਹੁਣ ਕੂਏ ਦੇ ਵਿੱਚ ਮਧਾਣੀ ਮੈਂ ਪਾਉਣੀ ਹੈ। ਹੂੰ।
ਕੋਈ ਗੱਲ ਨਹੀਂ ਜੀ।
ਕੂਏ ਦੇ ਵਿੱਚ ਮਧਾਣੀ ਮੈਂ ਪਾਉਣੀ ਹੈ।
ਹਮ।
ਹੁਣ ਤੁਸੀਂ ਦੱਸ ਦਿਓ ਵੀ ਕੀ ਕਰਵਾਉਣਾ ਹੈਗਾ, ਉਸੇ ਤਰੀਕੇ ਨਾਲ ਆਪਾਂ ਦੇਖ ਲਾਂਗੇ। ਮੈਨੂੰ ਕਰ ਦਿਓ ਫੋਨ, ਮੈਂ ਬਾਜ਼ਾਰੇ ਮਿਲ ਲਊਂ ਤੁਹਾਨੂੰ, ਪਾਤੜਾਂ ਮਿਲ ਲਊਂਗਾ, ਠੀਕ ਹੈ। ਪਾਤੜਾਂ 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 ਆ ਜਾਊਂਗਾ ਮੈਂ, ਬਾਹਰ ਬਾਹਰ ਗ੍ਰੀਨ ਐਪਲ ਹੈਗਾ ਨਾ ਜਿਹੜਾ,
ਹਾਂਜੀ, ਠੀਕ ਹੈ ਜੀ। ਹਾਂਜੀ।
ਉੱਥੇ ਆ ਜਾਊਂਗਾ ਮੈਂ ਬਾਹਰ, ਉੱਥੇ ਮਿਲਦੇ ਹਾਂ, ਉੱਥੇ ਜਗ੍ਹਾ ਕਮਰਾ ਕੁਮਰਾ ਦੇ ਦਿੰਦੇ ਆ, ਉੱਥੇ ਆ ਜਾਓ ਤੁਸੀਂ, ਉੱਥੋਂ ਦਾ ਬਣਾਉਂਦੇ ਹਾਂ, ਚੰਗਾ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।